ਵਿਚਾਰ ਹੈਗਾ ਜੀ ਸੇਵਾ। ਸੇਵਾ ਕਰਤ ਹੋਏ ਨਿਹਕਾਮੀ। ਸੇਵਾ ਕੀ ਹੈ? ਸਾਨੂੰ ਬਹੁਤਿਆਂ ਨੂੰ ਇਹ ਪਤਾ ਹੀ ਨਹੀਂ ਸੇਵਾ ਹੁੰਦੀ ਕੀ ਆ ਔਰ ਕਿਉਂ ਕਰਨੀ ਆ, ਇਹਦੇ ਰਿਜ਼ਲਟ ਕੀ ਆ। ਅੱਜ ਅਸੀਂ ਇੱਥੇ ਵਿਸਤਾਰ ਨਾਲ ਗੱਲ ਕਰਾਂਗੇ ਵੀਹ ਕੁ ਮਿੰਟ। ਸੋ ਠਰਮੇ ਦੇ ਨਾਲ ਆਪਾਂ ਇਹ ਸਾਰੀ ਗੱਲਬਾਤ ਕਰਨੀ ਹੈ ਤੇ ਵਾਚਣੀ ਹੈ, ਸੋਚਣੀ ਹੈ। ਸੇਵਾ ਬਹੁਤ ਅਹਿਮ ਅੰਗ ਹੈ ਜੀ ਅਧਿਆਤਮ ਦੇ ਵਿੱਚ। ਬਿਨਾਂ ਕਿਸੇ ਲਾਲਚ ਜਾਂ ਕਾਮਨਾ ਤੋਂ ਕੀਤਾ ਹੋਇਆ ਕਰਮ ਸੇਵਾ ਹੁੰਦੀ ਹੈ। ਜਿਸ ਕਾਰਜ ਦੇ ਬਦਲੇ ਕੋਈ ਵੀ ਵਸਤੂ, ਪਦਾਰਥ, ਧਨ, ਤਨਖਾਹ ਜਾਂ ਬਖਸ਼ਿਸ਼ ਦੀ ਆਸ ਨਹੀਂ ਕੀਤੀ ਜਾਂਦੀ, ਉਸ ਨੂੰ ਸੇਵਾ ਕਹਿੰਦੇ ਨੇ। ਸੇਵਾ ਤੇ ਦਾਨ ਦੇ ਵਿੱਚ ਥੋੜ੍ਹਾ ਫਰਕ ਹੁੰਦਾ। ਦਾਨ ਹੁੰਦਾ ਕਿ ਤੁਹਾਡੇ ਕੋਲ ਟਾਈਮ ਨਹੀਂ ਹੈਗਾ ਔਰ ਤੁਸੀਂ ਗਰੀਬ ਬੰਦੇ ਨੂੰ ਦਿੰਦੇ ਹੋ, ਆਪਣੇ ਤੋਂ ਹੇਠਾਂ ਨੂੰ, ਉਹ ਦਾਨ ਹੁੰਦਾ ਆ, ਉਹ ਸੇਵਾ ਨਹੀਂ ਹੁੰਦੀ। ਸੋ ਉਹਨੂੰ ਉਹਦੀ ਲੋੜ ਦੀ ਚੀਜ਼ ਦੇ ਦੇਣੀ ਆ, ਉਹ ਕਰ ਦੇਣਾ। ਭੇਟਾ ਹੁੰਦੀ ਆ ਆਪਣੇ ਵੱਡੇ ਤੋਂ, ਜਿੱਦਾਂ ਆਪਾਂ ਗੁਰੂ ਘਰ ਜਾਂਦੇ ਹਾਂ, ਗੋਲਕ 'ਚ ਪੈਸੇ ਪਾਉਂਦੇ ਹਾਂ ਜਾਂ ਗੁਰੂ ਘਰ ਦੇ ਚਲਾਉਣ ਦੇ ਲਈ ਗੁਰੂ ਦੇ ਸਾਹਮਣੇ ਅਰਪਣ ਕਰਦੇ ਹਾਂ ਭੇਟਾ। ਕੋਈ ਵੀ ਪੈਸੇ ਕਰਦੇ ਹਾਂ, ਆਟਾ ਕਰਦੇ ਹਾਂ, ਰਸਦ ਕਰਦੇ ਹਾਂ, ਕੁਛ ਵੀ, ਰੁਮਾਲਾ ਸਾਹਿਬ, ਉਹ ਭੇਟਾ ਹੁੰਦੀ ਆ। ਸੋ ਦਾਨ, ਭੇਟਾ। ਹੁਣ ਸੇਵਾ ਕੀ ਹੁੰਦੀ ਆ? ਸੇਵਾ ਹੁੰਦੀ ਹੈ ਕਿ ਗੁਰੂ ਘਰ ਜਾ ਕੇ ਅਸੀਂ ਉੱਥੇ ਭਾਂਡੇ ਬਰਤਨ ਸਾਫ਼ ਕਰਨੇ, ਜੋੜੇ ਸਾਫ਼ ਕਰਨੇ, ਝਾੜੂ ਲਗਾਉਣਾ, ਜਿਹੜੀ ਵੀ ਚੀਜ਼ ਉੱਥੇ ਲੋੜ ਹੈ, ਸਾਨੂੰ ਲੱਗਦਾ ਹੈ ਵੀ ਇੱਥੇ ਲੋੜ ਹੈ ਇਸ ਕੰਮ ਕਰਨ ਦੀ, ਉਹ ਕਰਨਾ, ਉਸ ਨੂੰ ਸੇਵਾ ਕਹਿੰਦੇ ਨੇ। ਪੁਰਾਣੇ ਜ਼ਮਾਨੇ ਦੇ ਵਿੱਚ ਗੁਰੂ ਸਾਹਿਬ ਦੀ ਸੇਵਾ ਕਰਦੇ ਸੀ, ਵਸਤਰ ਵੀ ਧੋਂਦੇ ਸੀ ਲੋਕ। ਵੈਸੇ ਤਾਂ ਗੁਰੂ ਸਾਹਿਬ ਆਪਣੇ ਕਾਰਜ ਆਪ ਹੀ ਕਰਦੇ ਹੋਣਗੇ, ਪਰ ਗੁਰੂ ਸਿੱਖ, ਗੁਰੂ ਚੇਲੇ ਦੀ ਪਰੰਪਰਾ ਦੇ ਵਿੱਚ ਜਿਹੜਾ ਚੇਲਾ ਆ ਜਾਂ ਸਿੱਖ ਹੈ, ਉਹ ਗੁਰੂ ਦੀ ਸੇਵਾ ਕਰਦਾ ਹੈ। ਜਿਸ ਤਰ੍ਹਾਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸੇਵਾ ਕੀਤੀ, ਕਿਤਨੇ ਸਾਲ ਉਹਨਾਂ ਨੇ ਗਾਗਰ ਦੇ ਨਾਲ ਪਾਣੀ ਢੋਇਆ ਆਪਣੇ ਗੁਰੂ ਅੰਗਦ ਪਾਤਸ਼ਾਹ ਜੀ ਦੇ ਇਸ਼ਨਾਨਾਂ ਵਾਸਤੇ। ਇਹਨੂੰ ਸੇਵਾ ਕਹਿੰਦੇ ਨੇ। ਹੁਣ ਇਹ ਬਿਗਨਿੰਗ ਹੈ, ਸ਼ੁਰੂਆਤ ਹੈ ਸੇਵਾ। ਸੇਵਾ ਪਹਿਲਾਂ ਵੀ ਹੁੰਦੀ ਆ, ਸੇਵਾ ਨਾਮ ਧਨ ਪ੍ਰਾਪਤੀ ਤੋਂ ਬਾਅਦ ਵੀ ਹੁੰਦੀ ਆ, ਪਰ ਪਹਿਲੀ ਸੇਵਾ ਬਹੁਤ ਜ਼ਰੂਰੀ ਹੈ, ਤਾਂ ਹੀ ਨਾਮ ਧਨ ਦੀ ਪ੍ਰਾਪਤੀ ਹੁੰਦੀ ਹੈ। ਔਰ ਉਹ ਸੇਵਾ ਦੇ ਬਦਲੇ ਅਸੀਂ ਕੋਈ ਫਲ ਨਹੀਂ ਲੈ ਮਤਲਬ ਮੰਗ ਨਹੀਂ ਸਕਦੇ ਕਿ ਸਾਨੂੰ ਅਸੀਂ ਤਾਂ ਸੇਵਾ ਕਰਨੀ ਆ ਜੇ ਸਾਨੂੰ ਜੀ ਚਲੋ ਕਾਰ ਮਿਲ ਜਾਵੇ ਜਾਂ ਧੀ ਪੁੱਤਰ ਦੀ ਦਾਤ ਬਖਸ਼ ਹੋ ਜਾਵੇ ਜਾਂ ਮੇਰਾ ਮੁੰਡਾ ਵਿਆਹ ਹੋ ਜਾਵੇ ਜਾਂ ਲੜਕੀ ਵਿਆਹ ਹੋ ਜਾਵੇ। ਉਹਨੂੰ ਸੇਵਾ ਨਹੀਂ ਕਹਿੰਦੇ। ਇਹ ਪਰਸਨਲ ਹੁੰਦੀ ਹੈ ਆਪਣੀ, ਆਪਣੇ ਵਾਸਤੇ, ਔਰ ਇਹਦੇ ਵਿੱਚ ਫਲ ਜਿਹੜਾ ਆ ਉਹ ਨਹੀਂ ਮੁੱਖ ਰੱਖਿਆ ਜਾਂਦਾ। ਮੈਂ ਬਾਰ-ਬਾਰ ਇਹ ਚੀਜ਼ ਕਹਿ ਰਿਹਾ। ਹੁਣ ਇਹਦੇ ਇਹ ਸੇਵਾ ਦੇ ਲਈ ਤੁਸੀਂ ਪ੍ਰੇਰਣਾ ਲੈ ਸਕਦੇ ਹੋ ਕਿ ਕਿਹਨਾਂ ਕਿਹੜੇ ਕਿਹੜੇ ਐਗਜ਼ਾਮਪਲ। ਮੈਂ ਆਪਣੀ ਕਿਤਾਬ ਦੇ ਵਿੱਚ ਵੀ ਸੱਤਵੇਂ ਚੈਪਟਰ ਦੇ ਵਿੱਚ ਲਿਖਿਆ ਕਿ ਜਿਹੜੇ ਪ੍ਰੇਰਨਾ ਸਰੋਤ ਨੇ, ਪਹਿਲਾਂ ਤਾਂ ਭਾਈ ਲਹਿਣਾ ਜੀ ਆ। ਭਾਈ ਲਹਿਣਾ ਜੀ ਤੋਂ ਗੁਰੂ ਅੰਗਦ ਪਾਤਸ਼ਾਹ ਬਣੇ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੀ, ਪਹਿਲੇ ਪਾਤਸ਼ਾਹ ਜੀ ਦੀ ਸੇਵਾ ਕੀਤੀ ਤੇ ਅਖੀਰ ਨੂੰ ਉਹ ਉਹ ਗੁਰਗੱਦੀ ਦੇ ਲਈ ਨਹੀਂ ਸੀ ਸੇਵਾ ਕਰਦੇ, ਪਰ ਉਹਨਾਂ ਨੂੰ ਬਖਸ਼ਿਸ਼ ਮਿਲੀ। ਬਾਬਾ ਅਮਰਦਾਸ ਜੀ ਬਾਰਾਂ ਸਾਲ ਗੁਰੂ ਅੰਗਦ ਪਾਤਸ਼ਾਹ ਜੀ ਦੀ ਉਹਨਾਂ ਨੇ ਸੇਵਾ ਕੀਤੀ ਤੇ ਫਿਰ ਬਾਬਾ ਜੀ ਤੋਂ ਫਿਰ ਉਹ ਗੁਰੂ ਅਮਰਦਾਸ ਜੀ ਬਣੇ। ਭਾਈ ਮੰਝ ਦੀ ਸੇਵਾ ਤੁਸੀਂ ਅਸੀਂ ਸਾਰੇ ਪ੍ਰੇਰਣਾ ਸਰੋਤ ਬਣਾ ਸਕਦੇ ਹਾਂ ਉਹਨਾਂ ਨੂੰ ਕਿ ਉਹਨਾਂ ਨੇ ਸੇਵਾ ਕੀਤੀ ਪੰਜਵੇਂ ਪਾਤਸ਼ਾਹ ਦੀ। ਭਾਈ ਕਨ੍ਹਈਆ ਜੀ ਨੇ ਨਿਰਵੈਰ ਦੇ ਸਿਧਾਂਤ ਨੂੰ ਮੁੱਖ ਰੱਖਦੇ ਹੋਏ ਜ਼ਖਮੀਆਂ ਨੂੰ, ਚਾਹੇ ਉਹਦੇ ਵਿੱਚ ਦੁਸ਼ਮਣ ਵੀ ਸੀ, ਉਹਨਾਂ ਨੂੰ ਜਲ ਦੀ ਸੇਵਾ ਦਿੱਤੀ ਔਰ ਦਸਵੇਂ ਪਾਤਸ਼ਾਹ ਦੀ ਬਖਸ਼ਿਸ਼ ਪ੍ਰਾਪਤ ਕੀਤੀ। ਹੋਰ ਵੀ ਅਣਗਿਣਤ ਸਿੱਖ ਨੇ ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕੀਤੀ ਹੈ ਤੇ ਗੁਰੂ ਦੀਆਂ ਬਖਸ਼ਿਸ਼ਾਂ ਪਾਈਆਂ ਨੇ, ਅੱਜ ਵੀ ਕਰ ਰਹੇ ਨੇ, ਗਾਂਹ ਵੀ ਕਰਦੇ ਰਹਿਣਗੇ, ਪਰ ਨਿਸ਼ਕਾਮ ਇਹ ਮੁੱਖ ਆਪਾਂ ਵਿਸ਼ਾ ਰੱਖਣਾ ਹੈ। ਦੇਖਣ ਦੇ ਵਿੱਚ ਕੀ ਆਉਂਦਾ ਹੈ ਕਿ ਸੇਵਾ ਕਰਦੇ ਹਾਂ ਜੀ ਅਸੀਂ ਤੇ ਆਪਾਂ ਸੈਲਫੀ ਲੈ ਗਿਆ, ਦੇਖੋ ਜੀ ਫੋਟੋ ਖਿੱਚ ਕੇ ਜੀ ਅਸੀਂ ਸੇਵਾ ਕਰ ਰਹੇ ਹਾਂ। ਜਾਂ ਮੈਂ ਹੁਣ ਪਿੱਛੇ ਜਿਹੇ ਦੇਖਿਆ ਕਿ ਕਈ ਮਤਲਬ ਸਾਡੇ ਵਰਗੇ ਮਨਮੁਖ, ਆਹ ਦੇਖੋ ਜੀ ਇੱਥੇ ਆਹ ਚੀਜ਼ ਹੈ ਨਹੀਂ, ਇੱਥੇ ਉਹ ਚੀਜ਼ ਹੈ ਨਹੀਂ, ਇੱਥੇ ਆਹ ਚੀਜ਼ ਹੈ ਨਹੀਂ। ਸਿਡਨੀ ਦੇ ਵਿੱਚ ਮੈਂ ਬਹੁਤ ਪਹਿਲਾਂ ਇੱਕ ਫੰਕਸ਼ਨ ਦੇਖਣ ਗਿਆ, ਤਾਂ ਉਸ ਫੰਕਸ਼ਨ ਦੇ ਵਿੱਚ ਉਹ ਹਾਲ ਬੁੱਕ ਕਰਾਇਆ ਹੋਇਆ ਸੀ ਸਾਡੀ ਕਮਿਊਨਿਟੀ ਨੇ, ਤੇ ਪਰ ਉਹ ਚਰਚ ਦੀ ਸੀਗੀ, I think castle Hills ਇਲਾਕੇ ਦੇ ਵਿੱਚ ਸੀਗੀ, ਤੇ ਜਿਹੜਾ ਉਹ ਚਰਚ ਚਰਚ ਹੈ ਉਹਨਾਂ ਦਾ। ਉੱਥੇ ਮੈਂ ਵਾਸ਼ਰੂਮ ਗਿਆ ਤੇ ਮੈਂ ਪਹਿਲੀ ਵਾਰੀ ਉਹ ਸਾਈਨ ਦੇਖਿਆ ਕਿ ਜੇ ਤੁਹਾਨੂੰ ਲੱਗਦਾ ਆ ਕਿ ਇਹ ਟਾਇਲਟ ਗੰਦੀ ਹੈ ਜਾਂ ਇੱਥੇ ਕੋਈ ਚੀਜ਼ ਮੁੱਕੀ ਹੋਈ ਹੈ, ਤਾਂ ਤੁਸੀਂ ਪ੍ਰਬੰਧਕਾਂ ਨੂੰ ਸੰਪਰਕ ਕਰੋ, ਸਾਨੂੰ ਦੱਸੋ, ਦੱਸੋਗੇ ਤਾਂ ਪਤਾ ਲੱਗੇਗਾ ਨਾ।
ਇਹ ਤਾਂ ਸੀ ਜਿਹੜੇ ਕਮਰਸ਼ੀਅਲ ਪਲੇਸਿਸ ਆ, ਏਅਰਪੋਰਟ ਹੋ ਗਏ ਜਾਂ, ਪਰ ਇੱਕ ਗੁਰੂ ਘਰ ਮੈਂ ਗਿਆ, ਸ਼ਾਇਦ ਉਹ ਇੰਗਲੈਂਡ ਸੀਗਾ, ਮੈਨੂੰ ਹੁਣ ਯਾਦ ਨਹੀਂ। ਉੱਥੇ ਬਿਲਕੁਲ ਇਹੋ ਜਿਹਾ ਸਾਈਨ ਟਾਇਲਟ ਦੇ ਅੰਦਰਲੇ ਪਾਸੇ ਲੱਗਾ ਹੋਇਆ ਸੀ ਕਿ ਤੁਹਾਨੂੰ ਲੱਗਦਾ ਹੈ ਕਿ ਇਹ ਟਾਇਲਟ ਗੰਦੀ ਹੈ ਜਾਂ ਕੋਈ ਇੱਥੇ ਕੰਮ ਕਰਨ ਵਾਲਾ ਆ, ਤਾਂ ਇਹ ਸੇਵਾ ਤੁਸੀਂ ਆਪ ਵੀ ਨਿਭਾ ਸਕਦੇ ਹੋ। ਜੇ ਤੁਸੀਂ ਆਪ ਨਿਭਾਉਣ ਦੇ ਵਿੱਚ ਅਸਮਰਥ ਹੋ ਤਾਂ ਤੁਸੀਂ ਪ੍ਰਬੰਧਕਾਂ ਨੂੰ ਦੱਸ ਸਕਦੇ ਹੋ। ਸੋ ਪਹਿਲੀ ਪ੍ਰਾਇਓਰਿਟੀ ਸਾਡੀ ਹੈ, ਜਿਹੜਾ ਬੰਦਾ ਦੇਖ ਲਵੇ ਵੀ ਆਹ ਚੀਜ਼ ਕਰਨ ਵਾਲੀ ਹੈ, ਇਹ ਉਹਦੀ ਹੀ ਡਿਊਟੀ ਬਣਦੀ ਆ ਪਹਿਲਾਂ ਵੀ ਉਹੀ ਕਰੇ। ਜੇ ਉਹ ਅਸਮਰਥ ਹੈ, ਉਹਦੇ ਕੋਲ ਸਮਾਨ ਹੈ ਨਹੀਂ ਉਸ ਵੇਲੇ ਜਾਂ ਹੈ ਨਹੀਂ, ਜਾਂ ਉਹ ਲਿਆ ਕੇ ਵੀ ਕਰ ਸਕਦਾ ਹੈ ਚੁੱਪ ਚਪੀਤੇ। ਮੈਂ ਇਹੋ ਜਿਹੇ ਇੱਥੇ ਫੈਮਲੀਆਂ ਨੂੰ ਜਾਣਦਾ ਆ ਜਿਹੜੇ ਤੜਕੇ ਆ ਕੇ ਗੁਰੂ ਘਰ ਦੀਆਂ ਟੋਇਲਟਾਂ ਸਾਫ਼ ਕਰਕੇ, ਸਫਾਈ ਕਰਕੇ, ਵੱਡੇ ਵੱਡੇ ਲੋਕ ਨੇ ਉਹ, ਮਤਲਬ ਉਹਨਾਂ ਦੀ ਮਹਾਰਾਜ ਦੀ ਕਿਰਪਾ ਆ ਉਹਨਾਂ ਤੇ, ਸਾਰੇ ਮਤਲਬ ਪਦਾਰਥ ਨੇ ਉਹਨਾਂ ਕੋਲ, ਪਰ ਉਹ ਤੜਕੇ ਆ ਕੇ ਤਿੰਨ ਸਾਢੇ ਤਿੰਨ ਵਜੇ ਸਾਰੀਆਂ ਟੋਇਲਟ ਸਾਫ਼ ਕਰਕੇ ਐਨ ਆਪਣੇ ਘਰੋਂ ਹੀ ਉਹ ਲਿਆਉਂਦੇ ਨੇ, ਟੋਇਲਟ ਪੇਪਰ ਲਿਆਉਂਦੇ ਨੇ, ਜੋ ਚੀਜ਼ ਮੁੱਕਣ ਵਾਲੀ ਹੁੰਦੀ ਆ ਉਹ ਲਿਆ ਕੇ ਉੱਥੇ, ਪਤਾ ਨਹੀਂ ਲੱਗਦਾ ਉਹ ਕੌਣ ਕਰ ਜਾਂਦਾ। ਪਤਾ ਹੈ ਵੈਸੇ ਥੋੜ੍ਹਿਆਂ ਨੂੰ ਪਤਾ ਹੈ। ਇਹ ਹੁੰਦੀ ਹੈ ਸੇਵਾ। ਇਹ ਨਹੀਂ ਕਿ ਵੀਡੀਓ ਬਣਾ ਕੇ ਜਾਂ ਫੋਨ ਤੇ ਫੋਟੋ ਖਿੱਚ ਕੇ ਪਾ ਦੇਣੀ ਆ, ਤੇ ਉਹ ਉਹ ਤਾਂ ਉਹ ਸੇਵਾ ਤਾਂ ਨਹੀਂ ਹੈਗੀ, ਉਹ ਤਾਂ ਕਿਸੇ ਵੀ ਚੀਜ਼ 'ਚ ਨਹੀਂ ਆਉਂਦੀ। ਸੋ ਜਦੋਂ ਅਸੀਂ ਸੇਵਾ ਕਰਦੇ ਹਾਂ ਤਾਂ ਸਾਡੇ ਮਨ ਦੇ ਅੰਦਰ ਦਇਆ ਆਉਂਦੀ ਆ। ਹੁਣ ਸੇਵਾ ਦਾ ਮਕਸਦ ਕੀ ਹੈ? ਸੇਵਾ ਦਾ ਮਕਸਦ ਇਹ ਹੈ ਕਿ ਗੁਰੂ ਸਾਹਿਬ ਦੀ ਨਜ਼ਰੀ ਚੜ੍ਹਨਾ, ਗੁਰੂ ਸਾਹਿਬ ਦੀ ਹਾਜ਼ਰੀ 'ਚ ਰਹਿਣਾ, ਸੇਵਾ ਕਰਦੇ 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 ਕਰਦੇ। ਔਰ ਗੁਰੂ ਤਾਂ ਦੇਖਦਾ ਹੈ, ਹਰ ਵੇਲੇ ਦੇਖਦਾ ਕਿ ਕੌਣ ਕੀ ਕਰ ਰਿਹਾ, ਕਿਸ ਨੀਅਤ ਨਾਲ ਕਰ ਰਿਹਾ। ਤੇ ਨਾਲ ਨਾਲ ਸੇਵਾ ਕਰਦੇ ਕਰਦੇ ਗੁਰੂ ਦੀ ਗੱਲ ਵੀ ਸੁਣਨੀ ਆ। ਕਈ ਵਾਰੀ ਅਸੀਂ ਦੇਖਦੇ ਹਾਂ ਕਿ ਆਪਣੇ, ਚਲੋ ਆਪਾਂ ਗੁਰੂ ਘਰਾਂ ਦੀ ਐਗਜ਼ਾਮਪਲ ਲੈਣੀ ਕਿਉਂਕਿ ਅਸੀਂ ਸਿੱਖ ਧਰਮ ਨੂੰ ਬਿਲੋਂਗ ਕਰਦੇ ਹਾਂ, ਲੰਗਰ ਬਣ ਰਿਹਾ ਹੁੰਦਾ ਆ ਜਾਂ ਕੋਈ ਹੋਰ ਸੇਵਾ ਚੱਲ ਰਹੀ ਹੁੰਦੀ ਆ, ਤੇ ਉੱਥੇ ਅਸੀਂ ਚੁਗਲੀਆਂ ਕਰ ਰਹੇ ਹੁੰਦੇ ਹਾਂ, ਬਦਖੋਈਆਂ ਕਰ ਰਹੇ ਹੁੰਦੇ ਹਾਂ, ਨਿੰਦਿਆ ਕਰ ਰਹੇ ਹੁੰਦੇ ਹਾਂ। ਉਹ ਗਲਤ ਗੱਲ ਹੈ। ਮੈਂ ਬਹੁਤ ਗੁਰੂ ਘਰਾਂ 'ਚ ਦੇਖਿਆ ਕਿ ਜਦੋਂ ਲੰਗਰ ਬਣਦਾ ਤਾਂ ਉੱਥੇ ਜਾਪ ਚੱਲਦਾ ਹੁੰਦਾ ਹੈ, ਪਾਠ ਚੱਲਦਾ ਹੁੰਦਾ, ਤੇ ਕਈ ਜਿਹੜੀਆਂ ਲੇਡੀਜ਼ ਨੇ, ਜਿਹੜੀਆਂ ਲੰਗਰ ਦੀਆਂ ਇੰਚਾਰਜ ਨੇ, ਉਹ ਕਿਸੇ ਨੂੰ ਚੁਗਲੀ ਕਰਨ ਵੀ ਨਹੀਂ ਦਿੰਦੀਆਂ, ਉਹ ਚੁੱਪ ਕਰਾ ਦਿੰਦੀਆਂ ਵੀ ਇਹ ਕੰਮ ਨਾ ਕਰੋ ਇੱਥੇ।
ਪਰ ਕਈ ਆ ਉਹ ਢਾਣੀਆਂ ਬਣਾ ਕੇ ਟੇਬਲਾਂ ਤੇ ਬੈਠੀਆਂ ਜਿਹੜੀਆਂ ਸੇਵਾ ਕਰਦੀਆਂ, ਉਹਨਾਂ ਦੀਆਂ ਹੀ ਚੁਗਲੀਆਂ ਕਰਨ ਲੱਗੀਆਂ ਹੁੰਦੀਆਂ। ਇੱਦਾਂ ਹੀ ਬੰਦੇ ਆ ਜਿਹੜੇ ਸੇਵਾਦਾਰ ਹੁੰਦੇ, ਉਹਨਾਂ ਨੂੰ ਇੱਦਾਂ ਦੇਖੀ ਜਾਓਗੇ ਵੀ ਪਤਾ ਨਹੀਂ ਇਹ ਕੀ ਕਰ ਰਹੇ, ਤੇ ਫਿਰ ਉਹਨਾਂ ਦੀ ਹੀ ਨਿੰਦਿਆ ਕਰੀ ਜਾਓਗੇ, ਆਪ ਬੈਠੇ ਹੁੰਦੇ ਆ। ਸੋ ਇਹ ਵਰਤਾਰਾ ਕਾਫੀ ਚੱਲਦਾ ਹੈ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਸੇਵਾ ਕਰਦੇ ਹੋਏ ਜਿੱਥੇ ਅਸੀਂ ਉਸ ਥਾਂ ਤੇ ਆ, ਉਹ ਉੱਥੇ ਜਾਪ ਕਰਨਾ ਚਾਹੀਦਾ, ਪਾਠ ਕਰਨਾ ਚਾਹੀਦਾ, ਗੁਰੂ ਦੀ ਗੱਲ ਸੁਣਨੀ ਚਾਹੀਦੀ ਆ। ਅਗਰ ਪਾਠ ਚੱਲ ਰਿਹਾ ਹੈ ਤਾਂ ਉਹਦੇ 'ਚ ਧਿਆਨ ਧਰਨਾ ਚਾਹੀਦਾ, ਅਗਰ ਕੀਰਤਨ ਚੱਲ ਰਿਹਾ ਤਾਂ ਕੀਰਤਨ 'ਚ ਧਿਆਨ ਧਰਨਾ ਚਾਹੀਦਾ, ਤਾਂ ਸੇਵਾ ਪੂਰੀ ਹੋਣੀ। ਤੇ ਸੇਵਾ ਦੇ ਵਿੱਚ ਮੈਂ ਇੱਕ ਚਾਰਟ ਬਣਾਇਆ ਸੀ ਚੈਪਟਰ ਸੱਤ ਦੇ ਵਿੱਚ ਕਿ ਗੁਰੂ ਸਾਹਿਬ ਨੇ ਸਾਨੂੰ ਤਿੰਨ ਸਟੇਜਾਂ ਦਿੱਤੀਆਂ, ਸ਼ੁਰੂ ਸੇਵਾ ਤੋਂ ਹੋਣੀ ਆ। ਸੇਵਾ ਦੇ ਨਾਲ ਕੀ ਆਉਣਾ ਹੈ? ਸੇਵਾ ਦੇ ਨਾਲ ਮਨ ਦੇ ਵਿੱਚ ਦਇਆ ਆਉਣੀ ਹੈ। ਦਇਆ ਦੇ ਨਾਲ ਕੀ ਆਉਣਾ ਆ? ਅਗਰ ਮਨ ਦੇ ਵਿੱਚ ਦਇਆ ਹੋਊਗੀ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ, ਸੱਚ ਤਾਂ ਪਰ ਜਾਣੀਏ। ਸੱਚ ਬੰਦਾ ਤਾਂ ਜਾਣਦਾ ਆ ਜੇ ਦਇਆ ਜਾਣੇ ਜੀ ਕੀ, ਮਤਲਬ ਜੀਆਂ ਦੇ ਪ੍ਰਤੀ ਦਇਆ ਜਾਂ ਜੀਵ ਦੇ ਵਿੱਚ ਦਇਆ ਦਾ ਜਿਹੜਾ ਐਟਰੀਬਿਊਟ ਹੈ ਉਹਦੇ ਬਾਰੇ ਜਾਣਦਾ ਹੋਵੇ ਤਾਂ ਸੱਚ ਨੂੰ ਜਾਣ ਸਕਦਾ ਹੈ। ਸੋ ਇਹ ਬੇਸਿਕ ਰਿਕੁਆਇਰਮੈਂਟ ਹੈ, ਜਿਹਨੂੰ ਕਹਿੰਦੇ ਆ ਨਾ ਅਸੀਂ ਕਿ ਚੰਗੇ ਇਨਸਾਨ ਬਣੋ। ਚੰਗੇ ਕੀ ਹੈ? ਦਇਆ ਕਰੋ, ਆਪਣੇ ਜੀਵਾਂ ਤੇ ਕਰੋ, ਆਪਣੇ ਪੀਅਰਸ ਤੇ ਕਰੋ, ਆਪਣੇ ਜੋ ਕੁੱਤੇ ਬਿੱਲੇ ਆ ਰੱਖੇ ਹੋਏ ਆ, ਪੰਛੀ ਆ, ਕੁਦਰਤ ਆਲੇ ਦੁਆਲੇ ਬੂਟਿਆਂ ਨੂੰ ਪਾਣੀ ਪਾਓ, ਇਹ ਦਇਆ ਆ, ਦਇਆ ਚ ਆ ਜਾਂਦਾ ਸਾਰਾ। ਸੋ ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ, ਇਸ ਕਰ ਇਸ ਤਰ੍ਹਾਂ ਸੱਚ ਜਾਣਿਆ ਜਾਂਦਾ। ਤੇ ਉਹ ਸੇਵਾ ਆ। ਜਦੋਂ ਅਸੀਂ ਬੂਟੇ ਨੂੰ ਪਾਣੀ ਪਾਉਂਦੇ ਹਾਂ ਤਾਂ ਬੂਟੇ ਦੀ ਸੇਵਾ ਆ, ਤੇ ਉਹਦੇ ਨਾਲ ਦਇਆ ਆਉਂਦੀ ਹੈ। ਦਇਆ ਇੱਕ ਬੇਸ ਹੈ ਜਿਹਦੇ ਤੇ ਧਰਮ ਟਿਕਦਾ ਆ। ਧੌਲ ਧਰਮ ਦਇਆ ਕਾ ਪੂਤ। ਧਰਮ ਜਿਹੜਾ ਆ ਉਹ ਦਇਆ ਦਾ ਮੁੰਡਾ ਆ, ਪੁੱਤਰ। ਜੇ ਦਇਆ ਹੋਏਗੀ, ਮਾਂ ਹੋਏਗੀ ਤਾਂ ਪੁੱਤਰ ਜਨਮੇਗਾ। ਅਗਰ ਮਾਂ ਹੀ ਨਹੀਂ ਤਾਂ ਪੁੱਤਰ ਕਿਵੇਂ ਜਨਮੇਗਾ? ਸੋ ਇਹ ਰਿਕੁਆਇਰਮੈਂਟ ਹੈ, ਹੇਠਾਂ ਵਾਲੀ ਲਾਈਨ ਤੁਸੀਂ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਦਇਆ ਦਾ ਪੋਤਾ ਕੌਣ ਹੈ? ਇਹ ਬਹੁਤ ਸੁੰਦਰ ਸ਼ਬਦ ਪੰਜਵੇਂ ਪਾਤਸ਼ਾਹ ਨੇ ਰਾਮਕਲੀ ਰਾਗ ਅੰਗ ਅੱਠ ਸੌ ਤਰਾਨਵੇਂ ਉੱਤੇ ਦਰਜ ਕੀਤਾ, ਤੁਸੀਂ ਸਕਰੀਨ ਤੇ ਵੀ ਦੇਖ ਰਹੇ ਹੋ। ਰਤਨ ਜਵੇਹਰ ਨਾਮ ਸਤ ਸੰਤੋਖ ਗਿਆਨ, ਜੋ ਅਲਟੀਮੇਟ ਰਤਨ ਹੈ, ਜਵਾਹਰ ਹੈ, ਜਿਹੜੀ ਜਿਹਦੀ ਅਸੀਂ ਅਚੀਵਮੈਂਟ ਕਰਨੀ ਹੈ, ਉਹ ਹੈਗਾ ਨਾਮ, ਅਕਾਲ ਪੁਰਖ ਦਾ ਨਾਮ, ਅਕਾਲ ਪੁਰਖ ਦੀ ਫਰੀਕੁਐਂਸੀ ਜਿੱਤੇ ਸਾਰੀ ਦੁਨੀਆ ਚੱਲਦੀ ਆ। ਅਸੀਂ ਉਸ ਫਰੀਕੁਐਂਸੀ ਨੂੰ ਪਾਉਣਾ ਆ, ਉਹਦੇ ਨਾਲ ਇੱਕ ਮਿੱਕ ਹੋਣਾ ਆ। ਫਿਰ ਕੀ ਆਉਂਦਾ ਹੈ? ਸੱਤ ਦਾ ਪਤਾ ਲੱਗਦਾ, ਅਲਟੀਮੇਟ ਟਰੁੱਥ ਕੀ ਹੈ। ਸੰਤੋਖ ਆ ਜਾਂਦਾ ਹੈ ਮਨ ਦੇ ਵਿੱਚ, ਗਿਆਨ ਆ ਜਾਂਦਾ ਹੈ, ਪਤਾ ਲੱਗ ਜਾਂਦਾ ਕੀ ਹੈ ਸਾਰਾ ਕੁਝ। ਹੁਣ ਕਹਿੰਦੇ ਜਿਹੜਾ ਇਹ ਸਾਰਾ ਕੁਝ ਪ੍ਰਾਪਤ ਹੋਣ ਤੇ ਕੀ ਮਿਲਦਾ ਹੈ? ਸੁੱਖ ਤੇ ਸਹਿਜ। ਇਹ ਦਇਆ ਦਾ ਪੋਤਾ ਹੈ, ਦਇਆ ਕਾ ਸੂਖ ਸਹਿਜ ਦਇਆ ਕਾ ਪੋਤਾ ਹਰ ਭਗਤਾਂ ਹਵਾਲੇ ਹੋਤਾ। ਇਹ ਹਰ ਭਗਤਾਂ ਦੇ ਕੋਲ ਹੁੰਦਾ ਹੈ, ਦਇਆ ਦਾ ਪੋਤਾ ਹੁੰਦਾ ਹੈ। ਸੋ ਇਹ ਤੋਂ ਸ਼ਬਦ ਤੋਂ ਇੱਕ ਲਾਈਨੇਜ ਬਣਦੀ ਹੈ, ਫੈਮਿਲੀ ਟਰੀ ਬਣਦਾ। ਮਾਂ ਦਇਆ ਆ, ਧਰਮ ਪੁੱਤਰ ਹੈ, ਤੇ ਪੋਤਾ ਕੀ ਹੈ? ਨਾਮ ਜਾਂ ਸੁੱਖ ਤੇ ਸਹਿਜ। ਇਹ ਤਿੰਨ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ, ਇਹ ਸੀਕੁਐਂਸ 'ਚ ਚੱਲਦੀਆਂ ਨੇ, ਇਸੇ ਤਰ੍ਹਾਂ ਹੀ ਹੋਣੀਆਂ ਨੇ। ਇਹ ਤਾਂ ਸੀ ਨਾਮ ਪ੍ਰਾਪਤ ਕਰਨ ਤੋਂ ਪਹਿਲਾਂ ਦੀ ਸੇਵਾ। ਹੁਣ ਜਦੋਂ ਨਾਮ ਪ੍ਰਾਪਤ ਕਰ ਲਿਆ ਤਾਂ ਕਈ ਰਿਸ਼ੀ ਮੁਨੀ ਜਾਂ ਲੋਕ ਜਿਹੜੇ ਨੇ ਥੋੜ੍ਹੇ ਹੰਕਾਰੀ ਹੋ ਜਾਂਦੇ ਨੇ ਕਿ ਉਹਨਾਂ ਨੂੰ ਪਤਾ ਨਹੀਂ ਲੱਗਦਾ ਹੁਣ ਅਸੀਂ ਕਰੀਏ ਕੀ। ਤੇ ਗੁਰੂ ਸਾਹਿਬ ਨੇ ਇੱਕ ਵਾਰੀ ਫੇਰ ਕਿਹਾ ਕਿ ਇਸੇ ਸਾਈਕਲ ਨੂੰ ਫੇਰ ਰਿਪੀਟ ਕਰ ਲਓ। ਸੁਖਮਨੀ ਸਾਹਿਬ ਦੀ ਬਾਣੀ ਜਿਹੜੀ ਆ ਉਹ ਪੋਸਟ ਗ੍ਰੈਜੂਏਟ ਡਿਪਲੋਮਾ ਆ, ਕਿ ਗ੍ਰੈਜੂਏਟ ਹੋਣ ਤੋਂ ਬਾਅਦ ਤੁਸੀਂ ਕਿਸੇ ਵੀ ਪਰੰਪਰਾ ਚੋਂ ਆਏ ਹੋ, ਜਿੱਥੋਂ ਤੁਸੀਂ ਨਾਮ ਪ੍ਰਾਪਤ ਕੀਤਾ, ਚਾਹੇ ਤੁਸੀਂ ਭਗਤ ਹੋ, ਸੰਤ ਹੋ, ਸਾਧ ਹੋ, ਬ੍ਰਹਮ ਗਿਆਨੀ ਹੋ, ਦਾਸ ਹੋ, ਪੰਡਤ ਹੋ, ਬ੍ਰਾਹਮਣ ਹੋ, ਕਿਸੇ ਵੀ ਪਰੰਪਰਾ ਚੋਂ ਆਏ ਹੋ, ਭਗਉਤੀ ਹੋ, ਤਾਂ ਤੁਸੀਂ ਹੁਣ ਇਸ ਤਰ੍ਹਾਂ ਜੀਵਨ ਜੀਣਾ ਆਪਣਾ। ਇਹ ਸੇਵਾ ਲੋਕਾਂ ਦੀ ਕਰਨੀ ਆ, ਜੋਗੀਆਂ ਸਿੱਧਾਂ ਵਾਂਗਰ ਜੰਗਲਾਂ 'ਚ ਨਹੀਂ ਜਾ ਕੇ ਬਹਿ ਜਾਣਾ, ਦੁ- ਦੁਨੀਆ ਦੇ ਵਿੱਚ ਸੇਵਾ ਕਰਨੀ ਆ, ਦੁਨੀਆ ਨੂੰ ਇਹ ਵੰਡਣਾ ਹੁਣ ਜੋ ਤੁਸੀਂ ਪ੍ਰਾਪਤ ਕੀਤਾ। ਸੋ ਉਹ ਫਿਰ ਭਗਤ ਜਿਹੜੇ ਨੇ ਅਲਟੀਮੇਟ ਟਰੁੱਥ ਤੱਕ ਪਹੁੰਚ ਕੇ ਫਿਰ ਦੁਨੀਆ ਨੂੰ ਜੋ ਚੀਜ਼ ਵੰਡਦੇ, ਜਿਸ ਤਰ੍ਹਾਂ ਗੁਰੂ ਸਾਹਿਬ ਨੇ ਮਨੁੱਖਤਾ ਦੀ ਸੇਵਾ ਕੀਤੀ, ਸਾਡੀ ਸੇਵਾ ਕੀਤੀ, ਅਸਲ 'ਚ ਸਾਡੇ ਲਈ ਜੋ ਛੱਡ ਕੇ ਗਏ ਉਹ ਉਹਨਾਂ ਦੀ ਉਪਲਬਧੀ ਤੋਂ ਬਾਅਦ ਦੀ ਸੇਵਾ ਹੈ, ਜਿਹਦੇ ਬੇਸ ਦੇ ਉੱਤੇ ਆ ਮੈਂ ਸ਼ਬਦ ਬੋਲ ਰਿਹਾ, ਮੇਰੇ ਮੂੰਹੋਂ ਅੱਖਰ ਨਿਕਲ ਰਹੇ ਨੇ, ਇਹ ਗੁਰੂ ਸਾਹਿਬ ਦੀ ਦੇਣ ਹੈ। ਉਹਨਾਂ ਨੇ ਸੇਵਾ ਕੀਤੀ ਹੈ ਬਾਣੀ ਦੇ ਰੂਪ ਦੇ ਵਿੱਚ, ਆਪਣੇ ਜੀਵਨ ਦੇ ਵਰਤਾਂਤਾਂ ਦੇ ਰੂਪ ਦੇ ਵਿੱਚ, ਤੇ ਤਾਂ ਮੈਂ ਇਹ ਬੋਲ ਰਿਹਾ ਹਾਂ। ਉਹਨਾਂ ਦੀ ਸੇਵਾ ਕੀਤੀ ਉਹੀ ਬੋਲ ਰਹੀ ਹੈ ਮੇਰੇ ਥਰੂ, ਸਾਰਿਆਂ ਦੇ ਥਰੂ, ਆਪ ਦੇ ਥਰੂ। ਤੁਸੀਂ ਬਾਣੀ ਪੜ੍ਹਦੇ ਹੋ, ਕਰਦੇ ਹੋ।
ਸੋ ਇਹਦੇ ਬੜੇ ਵੱਡੇ ਵੱਡੇ ਰਿਜ਼ਲਟ ਨਿਕਲਦੇ ਨੇ ਸੇਵਾ ਦੇ। ਪਰ ਅੱਜ ਦਾ ਜਿਹੜਾ ਮੁੱਖ ਟੌਪਿਕ ਸੀ ਸੇਵਾ ਕਿਸ ਤਰ੍ਹਾਂ ਕਰਨੀ ਹੈ, ਇਸ ਦਾ ਸਿਧਾਂਤ ਕੀ ਹੈ, ਤੋ ਇਹਦਾ ਨਿਚੋੜ ਇਹ ਨਿਕਲਦਾ ਹੈ ਕਿ ਸੇਵਾ ਪਹਿਲੀ ਹੈ। ਸੇਵਾ ਦੇ ਨਾਲ ਮਨ ਦੇ ਵਿੱਚ ਦਇਆ ਆਉਂਦੀ ਹੈ, ਦਇਆ ਦੇ ਨਾਲ ਧਰਮ ਨੂੰ ਥਾਂ ਮਿਲਦਾ ਹੈ, ਮਨ ਦੇ ਵਿੱਚ ਧਰਮ ਆਉਂਦਾ ਹੈ। ਧਰਮ ਨੂੰ ਜਦੋਂ ਆਪਾਂ ਹੰਢਾਉਂਦੇ ਹਾਂ ਫਿਰ ਦਇਆ ਦੇ ਨਾਲ, ਤਾਂ ਫਿਰ ਇਹ ਕੰਪਲੀਟ ਪਰਿਵਾਰ ਹੋ ਜਾਂਦਾ ਆ। ਫਿਰ ਨਾਮ ਜਿਹੜਾ ਕਿ ਪੋਤਾ ਆ, ਉਹਦਾ ਰਿਜ਼ਲਟੈਂਟ ਇਨ ਦਾ ਐਂਡ ਨਾਮ ਨਿਕਲਦਾ ਆ, ਅਕਾਲ ਪੁਰਖ ਦੀ ਪ੍ਰਾਪਤੀ ਨਿਕਲਦੀ ਆ, ਮਹਾਰਾਜ ਦੀ ਕਿਰਪਾ ਨਿਕਲਦੀ ਆ, ਅਕਾਲ ਪੁਰਖ ਦੀ ਦਇਆ ਸਾਡੇ ਤੇ ਬਣਦੀ ਆ। ਸੋ ਇਹ ਸੀ ਅੱਜ ਦਾ ਵਿਚਾਰ।